ਦੂਸਰਾ ਪਰਿਵਾਰ ਵੀ ਦਿਖਾ ਦਿੰਦੇ ਆ। ਪੂਰਾ ਪਿੰਡ ਖੜਾ ਹੈਗਾ ਇੱਥੇ, ਪੂਰਾ ਪਿੰਡ ਵਰਲਾਪ ਲਈ ਪਹੁੰਚਿਆ ਹੈਗਾ, ਪਿੰਡ ਝੰਡੂ ਵਾਲਾ। ਤੇ ਝੰਡੂ ਵਾਲੇ ਦੇ ਵਿੱਚ ਨਾਲ ਹੀ ਘਰ ਬੱਗਾ ਸਿੰਘ ਦਾ ਹੈਗਾ। ਬੱਗਾ ਸਿੰਘ ਦਾ ਸੰਸਕਾਰ ਜ਼ਰੂਰ ਕਰ ਦਿੱਤਾ ਗਿਆ। ਦੂਰੀ ਬਹੁਤੀ ਨਹੀਂ ਹੈਗੀ ਇਸ ਘਰ ਤੇ ਇਸ ਘਰ ਦੇ ਵਿੱਚ, ਨੇੜੇ ਨੇੜੇ ਘਰ ਹੈਗੇ ਆ। 300 ਰੁਪਇਆ ਵੇਟਰ ਦੇ ਲਈ, 300 ਰੁਪਇਆ ਦਿਹਾੜੀ ਵੇਟਰ ਦਾ ਕੰਮ ਕਰਨ ਲਈ ਇਹ ਜਾ ਰਹੇ ਸੀ। ਹੁਣੇ ਸੰਸਕਾਰ ਹੋ ਕੇ ਹਟਿਆ ਬੱਗਾ ਸਿੰਘ ਹੋਰਾਂ ਦਾ। ਤੇ ਹਾਲਾਤ ਜਿਹੜੇ ਆ ਇਸ ਘਰ ਦੇ ਵੀ ਤੁਹਾਨੂੰ ਦਿਖਾ ਦਿੰਦੇ ਆ। ਇੱਥੋਂ ਤੱਕ ਕਿ ਘਰ ਹਜੇ ਤੱਕ ਪਲਸਤਰ ਵੀ ਨਹੀਂ ਹੋਇਆ। ਹਾਲਾਤ ਤੁਸੀਂ ਦੇਖ ਕੇ ਖੁਦ ਹੈਰਾਨ ਹੋਵੋਗੇ, ਕਿੰਨੀ ਗਰੀਬੀ ਰੇਖਾ ਦੇ ਹੇਠ ਇਹ ਪਰਿਵਾਰ ਰਹਿ ਰਹੇ ਸੀ। ਇੱਕ ਸੜਕ ਹਾਦਸਾ, ਇਹਨਾਂ ਪਰਿਵਾਰਾਂ ਦੇ ਘਰਾਂ ਦੇ ਚਿਰਾਗ ਜਿਹੜੇ ਆ ਉਹ ਬੁਝ ਗਏ। ਪਰਿਵਾਰ ਦੇ ਨਾਲ ਵਾਰਤਾਲਾਪ ਕਰਨ ਦੇ ਲਈ ਆਏ ਹੋਏ ਆ ਸਭ। ਘਰ ਦਾ ਚਿਰਾਗ ਬੁਝ ਗਿਆ ਤੇ ਇਸ ਘਰ ਦੇ ਵਿੱਚ ਹੁਣ ਪਾਲਣ ਪੋਸ਼ਣ ਕਰਨ ਵਾਲਾ ਕੋਈ ਨਹੀਂ ਹੈ। ਸਾਹਮਣੇ ਉਹਨਾਂ ਦੇ ਘਰ ਵਾਲੇ ਵੀ ਮੌਜੂਦ ਖੜੇ, ਉਹਨਾਂ ਦੇ ਮਿਸਿਜ਼ ਮੌਜੂਦ ਨੇ। ਬੱਚੇ ਦੀ ਮੈਂ ਗੱਲ ਕੀਤੀ ਸੀ, ਪੰਜ ਬੇਟੀਆਂ ਨੇ ਬੱਗਾ ਸਿੰਘ ਕੋਲ। ਇੱਕ ਬਿਟੀਆ ਇਹਨਾਂ ਨੇ ਗੋਦ ਦੇ ਦਿੱਤੀ ਸੀ, ਚਾਰ ਬੇਟੀਆਂ ਵੀ ਇੱਥੇ ਖੜੀਆਂ ਹੈਗੀਆਂ ਨੇ। ਆਹ ਛੋਟੀ ਜਿਹੀ ਗੁੜੀਆ ਤੁਸੀਂ ਦੇਖ ਸਕਦੇ ਹੋ, ਅੱਜ ਬਾਪ ਦਾ ਸਾਇਆ ਨਹੀਂ ਰਿਹਾ ਹੈਗਾ। ਭੈਣ ਜੀ, ਕਿਵੇਂ ਘਟਨਾ ਦਾ ਪਤਾ ਲੱਗਿਆ? ਹੁਣ ਹਾਲਾਤ ਕੀ ਹੈਗੇ ਘਰ ਦੇ ਵਿੱਚ? ਕੋਈ ਪਾਲਣ ਪੋਸ਼ਣ ਵਾਲਾ ਹੈਗਾ?
ਹਾਲ ਹੈ ਬਾਬਾ ਜੀ, ਬਹੁਤ ਮੰਦਾ ਹਾਲ ਹੈ ਪਾਲਣ ਦਾ। ਦਿਹਾੜੀ ਦੱਪਾ ਕਰਦੇ ਸੀਗੇ। ਦਿਹਾੜੀ ਗਿਆ ਸੀ ਵਿਚਾਰਾ।
ਅੱਛਾ।
ਹੋਰ।
ਕਿੰਨੇ ਵਜੇ ਤੁਹਾਨੂੰ ਕਹਿ ਕੇ ਗਿਆ ਸਵੇਰੇ ਵੀ ਮੈਂ ਜਾ ਰਿਹਾ? ਨਾਲ ਦੇਖੋ ਗੁਆਂਢੀ ਦਾ ਵੀ ਘਰ ਨਾਲ ਹੈ।
ਵਜੇ ਗਿਆ, 7 ਵਜੇ। ਹਾਂ, 7 ਵਜੇ ਤੁਰੇ ਇੱਥੋਂ।
ਕਿੰਦੇ ਤੇ ਗਏ ਸੀ ਇੱਥੋਂ?
ਮੋਟਰਸਾਈਕਲ ਤੇ ਗਏ ਸੀ, ਫਿਰ ਬੱਸ ਤੇ ਜਾ ਵੜੇ ਗਾ। ਹਾਂ, ਦੋਨੇ ਗਏ। ਹਾਂ, ਦੋਨੇ ਜਾਂਦੇ ਹੁੰਦੇ ਸੀਗੇ ਵਿਚਾਰੇ ਕੰਮ ਤੇ।
ਤੇ ਬੱਚੇ ਪੜ੍ਹਦੇ ਆ ਕਿ ਨਹੀਂ?
ਪੜ੍ਹਦੇ ਆ ਬੱਚੇ।
ਪੜ੍ਹਦੇ ਆ, ਸਰਕਾਰੀ ਜਾਂਦੇ ਆ?
ਸਰਕਾਰੀ ਜਾਂਦੇ।
ਕਿੰਨੇ ਬੱਚੇ ਜਾ ਰਹੇ? ਚਾਰੇ?
ਹਾਂ, ਚਾਰੇ ਜਾਂਦੇ।
ਚਾਰੇ ਬੱਚੇ ਜਾ ਰਹੇ ਆ।
ਹਾਂ।
ਹੁਣ ਕਿਵੇਂ ਚੱਲੂਗਾ ਘਰ ਦਾ ਗੁਜ਼ਾਰਾ? ਸਰਕਾਰ ਕਹਿ ਰਹੀ ਹੈ 2 ਲੱਖ ਰੁਪਏ, 2 ਲੱਖ ਨਾਲ ਪਾਲਣ ਪੋਸ਼ਣ ਹੋ ਜਾਊਗਾ? ਬੱਚੇ ਪੜ੍ਹ ਜਾਣਗੇ, ਲਿਖ ਜਾਣਗੇ, ਵਿਆਹ ਹੋ ਜਾਣਗੇ ਇਹਨਾਂ ਦੇ?
ਨਹੀਂ ਹੋਣਾ ਜੀ। ਕੋਈ ਦਿਓ ਜੀ ਨੌਕਰੀ ਹੋਰ ਕੋਈ ਬੱਚਿਆਂ ਨੂੰ ਕੋਈ। ਬਹੁਤ ਔਖਾ, ਕੋਈ ਮਹਿੰਗਾਈ ਬਹੁਤ ਵਧੀ ਪਈ ਹੈ ਬਾਬਾ ਜੀ। ਹੋਰ ਮਹਿੰਗਾਈ ਬਹੁਤ ਹੈਗੀ, ਬੱਚਿਆਂ ਦੀ ਪੜ੍ਹਾਈ।
ਕਿਹੜੀ ਕਲਾਸ ਹੈ ਬੇਟਾ?
7th।
7। ਤੇਰੀ?
11ਵੀਂ।
11ਵੀਂ। ਤੇ ਤੇਰੀ ਬੇਟਾ?
BA ਕਰਦੇ ਪਏ।
BA ਕਰ ਰਹੇ।
ਗੌਰਮੈਂਟ ਕਾਲਜ ਵਿੱਚ।
ਕਿੱਥੇ ਪੜ੍ਹ ਕਰ ਰਹੇ ਹੋ?
Government college Muktsar.
Muktsar. ਬਿਲਕੁਲ ਜੀ, ਇਹ ਲੜਕੀ ਇਹਨਾਂ ਦੀ BA ਕਰ ਰਹੀ ਹੈ, 7ਵੀਂ ਕਰ ਰਹੀ ਹੈ, 11ਵੀਂ ਕਰ ਰਹੀ ਹੈ। ਇਹ ਛੋਟੀ ਬਿਟੀਆ, ਤੂੰ ਬਿਟੀਆ ਕਿਹੜੀ?
ਪਹਿਲੀ।
ਪਹਿਲੀ ਵਿੱਚ ਹੈ। ਹੁਣ ਕਲਾਸਾਂ, ਉਹਦੀ ਕਲਾਸ ਵੀ ਵੱਡੀ ਆ, ਇਸ ਗੁੜੀਆ ਦੀ ਕਲਾਸ ਵੀ ਵੱਡੀ ਆ, ਤੇ ਖਰਚੇ ਤੁਹਾਨੂੰ ਸਾਰੇ ਪਤਾ ਹੈਗਾ, ਪੜ੍ਹਾਈ ਦੇ ਖਰਚੇ ਕਿੰਨੇ ਹੁੰਦੇ ਆ। ਹੁਣ ਇਹਨਾਂ ਲੋਕਾਂ ਦੀ ਸਾਰ ਕੌਣ ਲਊਗਾ? 2 ਲੱਖ ਰੁਪਈਆ, ਕੀ 2 ਲੱਖ ਨਾਲ ਇਸ ਘਰ ਦਾ, ਆਹ ਤਾਂ ਪਲਸਤਰ ਵੀ ਨਹੀਂ ਹੋਇਆ ਘਰ। ਪਸ਼ੂ ਵੀ ਘਰ ਦੇ ਵਿੱਚ, ਘਰ ਦੇ ਹਾਲਾਤ ਤੁਸੀਂ ਦੇਖ ਲਓ ਕੀ ਹੈਗੇ ਆ। ਹਾਲਾਤ ਇੰਨੇ ਮਾੜੇ ਆ, ਸਰਕਾਰਾਂ ਨੇ ਐਲਾਨ ਕਰਤਾ ਉੱਥੇ ਬੈਠੇ 2 ਲੱਖ ਰੁਪਈਏ ਦਾ ਮੁਆਵਜ਼ਾ ਦੇ ਦਿੱਤਾ ਜਾਊਗਾ, 2 ਲੱਖ ਰੁਪਈਆ ਪਹੁੰਚਾ ਦਿੱਤਾ। ਕਦੋਂ ਪਹੁੰਚਾਇਆ ਜਾਊਗਾ, ਉਹ ਬਾਅਦ ਦੀ ਗੱਲ ਹੈ। 2 ਲੱਖ ਕੀ, ਇੱਥੇ ਤਾਂ 20 ਲੱਖ, 50 ਲੱਖ ਰੁਪਈਆ ਵੀ ਘੱਟ ਹੈ, ਜੇਕਰ ਇਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ। ਜੇ ਬੱਚਿਆਂ ਦੀ, ਇਸ ਬੇਟੀ ਨੂੰ ਇਹ ਸੀ ਮੇਰਾ ਬਾਪੂ ਸਿਰ ਤੇ ਹੈਗਾ, ਚਾਹੇ 300 ਰੁਪਏ ਦੀ ਦਿਹਾੜੀ ਜਾ ਰਿਹਾ ਸੀ, ਪਰ ਇਹ ਬਿਟੀਆਂ ਨੂੰ ਇਹ ਸੀ ਬਾਪੂ ਸਿਰ ਤੇ ਹੈਗਾ, ਮੈਂ BA ਕਰ ਜਾਊਂਗੀ। BA second ਹੈ, ਫਸਟ ਹੈ ਬੇਟਾ, ਕਿਹੜੀ ਕਲਾਸ ਹੈ?
ਫਸਟ ਹੈ ਜੀ।
ਫਸਟ ਹੈ। ਹਾਲੇ ਫਸਟ ਕਲਾਸ ਹੈ, ਦੋ ਕਲਾਸਾਂ ਵੀ ਹੋਰ ਪਈਆਂ।
ਜਿੰਨੇ ਤੁਸੀਂ ਸਮਾਜ ਸੇਵੀ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਹੈਗੇ ਹੋ, ਹੱਥ ਬੰਨ੍ਹ ਕੇ ਅਪੀਲ ਹੈਗੀ ਹੈ ਤੁਹਾਡੇ ਅੱਗੇ, ਇਹਨਾਂ ਲੋਕਾਂ ਪਰਿਵਾਰਾਂ ਦੀ ਸਾਰ ਜ਼ਰੂਰ ਲੈ ਲਿਓ। ਇੱਕ ਇੱਕ ਰੁਪਈਆ ਵੀ ਭੇਜ ਦਿਓ ਨਾ, ਤੇ ਇਹਨਾਂ ਬੱਚਿਆਂ ਦਾ ਪਾਲਣ ਪੋਸ਼ਣ, ਇਹਨਾਂ ਬੱਚਿਆਂ ਦੀ ਪੜ੍ਹਾਈ, ਮੈਂ ਤਾਂ ਪੜ੍ਹਾਈ ਤੇ ਜ਼ੋਰ ਦੇਊਂਗਾ, ਇਹਨਾਂ ਬੱਚਿਆਂ ਦੀ ਪੜ੍ਹਾਈ ਕਰਾਈ ਜਾ ਸਕਦੀ ਹੈ। ਕਾਰਡ ਕੂਡ ਬਣਿਆ, ਰਾਸ਼ਨ ਕਾਰਡ ਵਾਲਾ ਬਣਿਆ, ਕਿਹੜੇ ਮਿਲਦੇ ਸਰਕਾਰੀ?
ਰਾਸ਼ਨ ਕਾਰਡ ਹੈਗਾ।
ਬਣੇ ਹੋਏ ਆ?
ਹਾਂ।
ਦਾਣੇ ਵਗੈਰਾ ਮਿਲਦੇ ਆ?
ਦਾਣੇ ਮਿਲਦੇ ਆ।
ਦਾਣੇ ਮਿਲਦੇ ਆ। ਬਿਲਕੁਲ ਜੀ, ਛੋਟੇ ਛੋਟੇ ਬੱਚੇ, ਪੰਜ ਬਿਟੀਆਂ ਸੀ, ਬੇਟਾ ਵੀ ਨਹੀਂ ਹੈ। ਗੁਆਂਢੀ ਵੀ ਚਲਾ ਗਿਆ, ਨਾਲ ਦਾ ਗੁਆਂਢੀ ਵੀ ਚਲਾ ਗਿਆ। ਦੋਨੋਂ ਦੋਸਤ ਇਕੱਠੇ ਮੋਟਰਸਾਈਕਲ ਤੇ ਨਿਕਲਦੇ ਆ, ਇਕੱਠੇ ਜਾਂਦੇ ਆ ਤੇ ਘਰ ਦੇ ਵਿੱਚ ਮੌਤ ਦੀ ਖਬਰ ਹੀ ਦੋਨਾਂ ਦੀ ਇਕੱਠੀ ਆਉਂਦੀ ਹੈ।
ਹੋ ਗਈ ਦੋਨਾਂ ਦੀ।
ਸੰਸਕਾਰ ਹੋ ਗਿਆ ਬਾਈ ਦਾ, ਉਧਰ ਸੰਸਕਾਰ, ਲਾਸ਼ ਆ ਰਹੀ ਹੈ, ਪੋਸਟਮਾਰਟਮ ਹੋ ਰਿਹਾ, ਉਹ ਵੀ ਸੰਸਕਾਰ ਹੋ ਜਾਣਾ ਹੈ। ਰਿਸ਼ਤੇਦਾਰ ਅੱਜ ਮਿਲਣ ਆਏ ਆ, ਭੋਗ ਤੱਕ ਆਣਗੇ, ਇੱਕ ਮਕਾਨ ਫਿਰ ਆ ਜਾਣਗੇ। ਉਸ ਤੋਂ ਬਾਅਦ ਰਿਸ਼ਤੇਦਾਰਾਂ ਨੇ ਵੀ ਮੂੰਹ ਮੋੜ ਲੈਣਾ ਹੈ। ਆਹ ਭੈਣ ਜਾਂ ਇਹਨਾਂ ਦੇ ਬੱਚੇ ਸਾਡੇ ਤੋਂ ਕੁਝ ਮੰਗ ਨਾ ਲੈਣ। ਇਹ ਵੱਡੀ ਸਵਾਲ ਆਉਣ ਵਾਲੇ ਦਿਨਾਂ 'ਚ ਪੈਦਾ ਹੋਣ ਵਾਲੇ ਆ। ਪਰ ਸਾਰ ਕੌਣ ਲਊਗਾ? ਸਾਰ ਲੈਣ ਲਈ ਅਸੀਂ ਅਪੀਲ ਕਰਦੇ ਹੈਗੇ ਹਾਂ, ਜਿੰਨੇ ਲੋਕ ਇਸ ਵੀਡੀਓ ਨੂੰ ਵੇਖ ਰਹੇ ਹੋ, ਵੀਡੀਓ ਨੂੰ ਸ਼ੇਅਰ ਕਰਕੇ, ਨੰਬਰ ਜਿਹੜਾ ਮੈਂ ਨਹੀਂ ਦੇਊਂਗਾ, ਮੈਂ ਹਮੇਸ਼ਾ ਨੰਬਰ ਨਹੀਂ ਦੇਊਂਗਾ। ਇਹਨਾਂ ਪਰਿਵਾਰਾਂ ਦੇ ਘਰ ਤੱਕ ਮੈਂ ਐਡਰੈਸ ਦੱਸ ਦਿੰਦਾ ਹੈਗਾ। ਜਦੋਂ ਵੀ ਤੁਸੀਂ ਮੁਕਤਸਰ ਸਾਹਿਬ ਤੋਂ ਨਿਕਲਦੇ ਹੋ ਤੇ GURUHARSAHAI ਤੋਂ ਪਹਿਲੇ 5 ਕਿਲੋਮੀਟਰ ਝੰਡੂ ਵਾਲਾ ਪਿੰਡ ਆਉਂਦਾ। ਝੰਡੂ ਵਾਲਾ ਪਿੰਡ ਦੇ ਦੋ ਪਰਿਵਾਰ, ਦੋਨਾਂ ਪਰਿਵਾਰਾਂ ਦੇ ਲਈ ਬੇਨਤੀ ਕਰ ਰਹੇ ਹੈਗੇ ਹਾਂ, ਇਹਨਾਂ ਦੋਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇ। ਜੇਕਰ GURUHARSAHAI ਤੋਂ, ਜ਼ਿਲ੍ਹਾ ਫਿਰੋਜ਼ਪੁਰ ਤੋਂ ਗੋਲੂ ਕਾ ਮੋੜ ਮੇਨ ਰੋਡ ਫਿਰੋਜ਼ਪੁਰ ਫਾਜ਼ਿਲਕਾ ਤੋਂ ਆਉਂਦੇ ਆ ਤੇ GURUHARSAHAI 5 ਕਿਲੋਮੀਟਰ ਤੇ 5 ਕਿਲੋਮੀਟਰ ਅੱਗੇ ਮੁਕਤਸਰ ਰੋਡ ਤੇ ਝੰਡੂ ਵਾਲਾ ਪਿੰਡ ਪੈਂਦਾ। ਪੁੱਛ ਕੇ ਆ ਜਾਓ ਬੱਗਾ ਸਿੰਘ ਦਾ ਤੇ ਸੁੱਧ ਰਾਮ ਦਾ ਘਰ, ਤੇ ਇਹਨਾਂ ਪਰਿਵਾਰਾਂ ਦੀ ਮਦਦ ਦੇ ਲਈ ਜ਼ਰੂਰ ਅੱਗੇ ਆਇਓ, ਜਿੰਨੇ ਸਮਾਜ ਸੇਵੀ ਹੈਗੇ ਆ। ਸਰਕਾਰਾਂ ਦਾ ਪਤਾ ਲੱਗ ਗਿਆ, 2 ਲੱਖ ਰੁਪਏ ਨਾਲ ਗੁਜ਼ਾਰਾ ਨਹੀਂ ਹੋਣ ਵਾਲਾ। ਸਾਰ ਲਿਓ ਇਹੋ ਜਿਹੇ ਪਰਿਵਾਰਾਂ ਦੀ, ਸਾਰ ਲਿਓ ਇਹਨਾਂ ਬੱਚਿਆਂ ਦੀ। ਇਹ ਬੱਚੇ ਜੇਕਰ ਪੜ੍ਹ ਕੇ ਵੱਡੇ ਅਫਸਰ ਬਣ ਗਏ ਤਾਂ ਤੁਹਾਨੂੰ ਵੀ ਸਲੂਟ ਕਰਨਗੇ। ਪਰ ਹਾਲਾਤ ਬਦ ਤੋਂ ਬਦਤਰ ਨੇ। ਇੱਕ ਵਾਰ ਕੈਮਰਾ ਦਿਖਾ ਦਿੰਦੇ ਆ, ਜਿੰਨੇ ਲੋਕ ਖੜੇ ਹੈਗੇ ਆ, ਇਹ ਹਾਲਾਤ ਦੇਖ ਕੇ ਸਾਡੀਆਂ ਵੀ ਅੱਖਾਂ ਨਮ ਹੋ ਗਈਆਂ ਨੇ। ਮਨ ਕਿਸੇ ਦਾ ਵੀ ਭਿੱਜ ਸਕਦਾ, ਚਾਹੇ ਕੋਈ ਪੱਤਰਕਾਰ ਹੈ, ਚਾਹੇ ਕੋਈ ਪੋਲਿਟਿਕਸ ਹੈ, ਕੋਈ ਵੀ ਹੈ। ਪਰ ਲੋਕਾਂ ਦੀ ਮੰਗ, ਪਿੰਡ ਦੇ ਲੋਕਾਂ ਦੀ ਇੱਕੋ ਮੰਗ ਹੈਗੀ ਆ, ਪਰਿਵਾਰ ਦਾ ਸਹਾਇਤਾ ਜ਼ਰੂਰ ਕੀਤੀ ਜਾਵੇ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।